ਹਾਂਜੀ, ਇਧਰ ਨੂੰ ਜੀ। ਲਓ ਜੀ।
ਮੈਂ ਫੜਾਓ ਮਾਤਾ ਨੂੰ।
ਨਹੀਂ ਮਾਤਾ,
ਬੀਬੀ ਲਾਈਵ ਚੱਲਦਾ, ਬੇਇੱਜ਼ਤੀ ਹੋ ਗਈ ਮੇਰੀ।
ਫੋਟੋ ਆਊਗੀ, ਫੋਟੋ ਆਊਗੀ।
ਅੱਛਾ ਅੱਛਾ ਅੱਛਾ।
ਬੀਬੀ ਕਰੇ ਐਂ ਕਰਦੇ ਮਾੜਾ, ਐਂ ਕਰਕੇ, ਐਂ ਕਰਦੇ ਮਾੜਾ, ਐਂ ਕਰਕੇ, ਐਂ ਕਰਨਾ ਕਿਸੇ ਹੱਥ ਕਰਕੇ।
ਮੈਕ ਨਹੀਂ ਕਰਨਾ।
ਮੈਂ ਨਹੀਂ ਐ ਕਰਨਾ, ਇਹ ਕਰਨਾ। ਸੰਗ ਦੀ ਹੈ ਮਾਤਾ, ਮੈਂ ਨਹੀਂ ਕਰਨਾ, ਐ ਕਰਨਾ, ਐ ਕਰਨੀ ਆ।
ਅੱਛਾ।
ਹਾਂ, ਐ ਕਰਨਾ ਕਰੇ, ਠੀਕ ਹੈ। ਲੈ ਮਾਤਾ, ਘਰ ਦੇ ਵਿੱਚ ਮਾਨਤਾ ਚੱਲਦੀ ਆ, ਘਰ 'ਚ ਮਾਨਤਾ ਕਰਦੇ ਹੋ, ਬਾਬੇ ਖੇਤਪਾਲ ਨੂੰ ਮੰਨਦੇ ਹੋ, ਮਾਂ ਕਾਲਕਾ ਨੂੰ ਮੰਨਦੇ ਹੋ, ਮੰਨਦੇ ਹੋ ਮਹਾਮਾਈ ਮਸਾਣੀ ਨੂੰ, ਬੁਰਜ ਵਾਲੇ ਮੰਨਦੇ ਜੋ, ਬੁਰਜਾ ਵੀ ਜਾਂਦੇ ਜੋ, ਜਾਂਦੇ ਨਾ?
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਪੱਕੀ ਗੱਲ ਆ?
ਹਾਂਜੀ।
ਹਾਂ, ਸੇਵਾ ਘਰ 'ਚ ਬਹੁਤ ਆ, ਉਹਨਾਂ ਫਲ ਨਹੀਂ ਹੈਗਾ।
ਨਹੀਂ।
ਨਹੀਂਗਾ, ਪੱਕੀ ਗੱਲ ਆ। ਘਰ 'ਚ ਸੇਵਾ ਹੱਦੋਂ ਜ਼ਿਆਦੀ ਹੈ, ਉਹਨਾਂ ਫਲ ਨਹੀਂ ਹੈਗਾ।
ਬਹੁਤ ਕਰਦੀ ਸੇਵਾ ਮੈਂ ਬਹੁਤ ਕਰਦੀ ਹਾਂ।
ਹੈਂ, ਘਰ 'ਚ ਗੱਦੀ ਸੀਗੀ?
ਹਾਂਜੀ।
ਹੈਗੀ ਸੀ।
ਸਹੁਰਾ ਕਰਦਾ ਸੀ।
ਹੁਣ ਤੁਸੀਂ ਇਹ ਗੱਲ ਪੁੱਛ ਲਓ, ਤੁਹਾਡੀ ਗੱਦੀ ਕਾਲੇ ਨੂੰ ਦੀ ਸੀਗੀ? ਗੱਦੀ ਕਾਲੇ ਨੂੰ ਦੀ ਸੀਗੀ?
ਇੰਨਾ ਤਾਂ ਜੀ ਮੈਨੂੰ ਨੀ ਪਤਾ।
ਇਹ ਗੱਲ ਇਹਨਾਂ ਨੂੰ ਨਹੀਂ ਪਤਾ।
ਉਹ ਤਾਂ ਮੇਰੇ ਤੋਂ ਵਿਆਹਣ ਤੋਂ ਪਹਿਲਾਂ ਹੀ ਮਰ ਗਿਆ ਸਹੁਰਾ ਮੇਰਾ।
ਗੱਦੀ ਕਰਦਾ ਸੀ ਉਹ?
ਹਾਂਜੀ।
ਹੈਂ?
ਹਾਂ, ਉਹਨੇ ਝੇੜ ਕੀਤੀ ਸੀ, ਉੱਥੇ ਚੱਲਿਆ ਕੰਮ।
ਤੁਸੀਂ ਕੱਲ ਦੱਸਦੇ ਭਾਈ।
ਸੰਤਾਂ ਦੇ ਕੌਣ ਜਾਂਦਾ ਰਿਹਾ ਆਪਣੇ?
ਅਸੀਂ ਜਾਂਦੇ।
ਆ ਕਹਿ ਸੰਤ ਖੜ ਗਿਆ।
ਆਓ ਜੀ ਘਰ ਵੀ। ਹੋ ਗੱਦੀ ਵਾਲਿਆ ਬਜ਼ੁਰਗਾਂ ਵੇ, ਓ ਗੱਦੀ ਵਾਲਿਆ ਬਜ਼ੁਰਗਾਂ ਵੇ, ਲਾਜਾਂ ਤੈਨੂੰ ਤਾਂ ਸ਼ਰਮਾ ਮੈਨੂੰ। ਗੱਦੀ ਵਾਲਿਆ ਬਜ਼ੁਰਗਾਂ ਵੇ, ਲਾਜਾਂ ਤੈਨੂੰ ਤਾਂ ਸ਼ਰਮਾ ਮੈਨੂੰ ਏ। ਓ ਤੇਰੇ ਚਾਹ ਪਰੌਠੇ ਲਾਵਾਂ, ਤੈਨੂੰ ਰੁੱਸੇ ਨੂੰ ਆਪ ਮਨਾਵਾਂ। ਓ ਤੇਰੇ ਚਾਹ ਪਰੌਠੇ ਲਾਵਾਂ, ਤੈਨੂੰ ਰੁੱਸੇ ਨੂੰ ਆਪ ਮਨਾਵਾਂ। ਓ ਤੇਰੇ ਹਾਰ ਫੁੱਲਾਂ ਦੇ ਪਾਵਾਂ, ਗੱਦੀ ਵਾਲੇ ਬਜ਼ੁਰਗਾਂ ਵੇ। ਵੇ ਗੱਦੀ ਵਾਲੇ ਬਜ਼ੁਰਗਾਂ ਵੇ, ਲਾਜਾਂ ਤੈਨੂੰ ਤਾਂ ਸ਼ਰਮਾ ਮੈਨੂੰ। ਵਾਲੇ ਬਜ਼ੁਰਗਾਂ ਵੇ, ਲਾਜਾਂ ਤੈਨੂੰ ਤਾਂ ਸ਼ਰਮਾ ਮੈਨੂੰ। ਗੱਦੀ ਵਾਲੇ ਬਜ਼ੁਰਗਾਂ ਵੇ, ਲਾਜਾਂ ਤੈਨੂੰ ਸ਼ਰਮਾ ਮੈਨੂੰ।
ਉਹ ਕਾਲੀ ਕੜਕੜ ਕਰਕੇ ਚੱਲ ਗਈ, ਤੇਰੇ ਨਾਲ ਮਸਾਣੀ ਖੜ ਗਈ। ਉਹ ਕਾਲੀ ਕੜਕੜ ਕਰਕੇ ਚੱਲ ਗਈ, ਤੇਰੇ ਨਾਲ ਮਸਾਣੀ ਖੜ ਗਈ। ਉਹ ਤੇਰੇ ਨਾਲ ਮਸਾਣੀ ਖੜ ਗਈ ਗੱਦੀ ਵਾਲੇ ਬਜ਼ੁਰਗਾਂ ਵੇ। ਵੇ ਗੱਦੀ ਵਾਲੇ ਬਜ਼ੁਰਗਾਂ ਵੇ, ਵੇਖ ਲਾਜਾ ਤੈਨੂੰ ਤਾਂ ਸ਼ਰਮਾ ਮੈਨੂੰ ਮੈਨੂੰ ਵਾਲੇ ਬਜ਼ੁਰਗਾਂ ਵੇ, ਲਾਜਾ ਤੈਨੂੰ ਤਾਂ ਸ਼ਰਮਾ ਮੈਨੂੰ ਵਾਲੇ ਬਜ਼ੁਰਗਾਂ ਵੇ, ਲਾਜਾ ਤੈਨੂੰ ਸ਼ਰਮਾ ਮੈਨੂੰ। ਆ
ਚੱਲ ਟ੍ਰੇਨਿੰਗ ਚੱਲ ਰਹੀ ਮੁੰਡੀ ਦੀ, ਆਪਾਂ ਕਹਿ ਦਿੰਦੇ ਆਪਾਂ ਛੱਡ ਦੇ ਕੰਜਰ, ਕੁਛ ਹੋਰ ਨਾ ਬੋਲਦੇ ਕਿਤੇ, ਜੁੱਤੀਆਂ ਪਾਉਂਦਾ ਹੋਵੇ ਕਿਤੇ ਨਾ ਕਿਤੇ। ਪੁੱਤਰ ਪਾਣੀ ਪਿਆ ਦੋ, ਬਾਹਲੀ ਵੀ ਗੱਲ ਹੋ ਜੂਗੀ ਆਪਣਾ ਹੀ ਹੈ। ਹਾਂ ਮਾਤਾ, ਜਿਹੜਾ ਇਹ ਡੇਰਾ ਸੰਤਾਂ ਦਾ, ਇਹ ਕਿੱਥੇ ਆ?
ਆਪ ਬਠਿੰਡੇ ਕੋਲ ਸੁੱਗੇ।
ਹੈਂ, ਤੁਸੀਂ ਉੱਥੇ ਪੱਕੇ ਜਾਂਦੇ ਜੋ?
ਅਸੀਂ ਪਹਿਲਾਂ ਜਾਂਦੇ ਸੀ ਜੀ, ਹੁਣ ਘੱਟ ਜਾਂਦੇ।
ਬੰਦ ਕਰਤਾ। ਫਿਰ ਬਾਬਾ ਕਹਿੰਦਾ ਕੋਈ ਲੀੜਾ ਕੱਪੜਾ ਵੀ ਖੜਦੇ ਸੀ ਉੱਥੇ?
ਉੱਥੇ।
ਹਾਂ, ਕੋਈ ਚੋਲਾ ਖੜਦੇ ਸੀ ਬਾਬੇ ਦਾ?
ਹਾਂ, ਹਾਂਜੀ, ਕਈ ਵਾਰੀ ਸੁੱਖ ਦਿੰਦੇ।
ਕੁੜ ਕੇ ਭੁੱਲ ਗਏ ਹੋਣਾ, ਭੁੱਲ ਗਏ ਹੈਂ ਤੁਸੀਂ ਉਹਨੂੰ ਭੁੱਲ ਗਏ ਹੈਂ, ਭੁੱਲ ਗਏ ਨਾ।
ਹਾਂਜੀ, ਹੁਣ ਨਹੀਂ। ਕੋਈ ਵੀ ਨਹੀਂ ਜਾਂਦਾ ਸਾਡੇ। ਹਾਂਜੀ, ਜਾਂਦੇ ਨਹੀਂ।
ਬਾਬਾ ਕਹਿੰਦਾ ਇਹ ਸੰਤ ਛੱਡੀ ਖੜੇ ਆ, ਠੀਕ ਆ, ਛੱਡੀ ਖੜੇ ਨਾ। ਮੈਂ ਕਹਿੰਦਾ ਕਿਤੇ ਮੂੰਹ ਤੋਂ ਨਾਮ ਨਹੀਂ ਆਇਆ,
ਨਹੀਂ ਜੀ, ਨਾਂ ਤਾਂ ਲੈਂਦੇ ਆ।
ਫਿਰ ਜਾਂਦੇ ਕਿਉਂ ਨਹੀਂ?
ਜਾਂਦੇ ਨਹੀਂ।
ਜੇ ਮੂੰਹ 'ਚ ਨਾ ਕੇ ਫਿਰ ਜਾਣਾ ਵੀ ਚਾਹੀਦਾ ਇੱਥੇ, ਹੈਂ?
ਗਏ।
ਨਹੀਂ ਕਹਿਣਾ ਬਾਬਾ ਸਰਕਾਰ ਮੈਨੂੰ ਕੋਈ ਇਹ ਡੇਰਾ ਵੈਸ਼ਨੂ ਆ, ਵੈਸ਼ਨੂ ਨਾ, ਇੱਥੇ ਜੋਤ ਚੱਲਦੀ ਦੇਸੀ ਘਿਓ ਦੀ, ਇੱਥੇ ਵੀ ਜੋਤ ਚੱਲਦੀ ਦੇਸੀ ਘਿਓ ਦੀ, ਠੀਕ ਆ।
ਹਾਂਜੀ। ਹਾਂਜੀ।
ਫਿਰ ਸੰਤਾਂ ਧੂਣਾ ਵੀ ਲੱਗਾ ਆ, ਸੇਵਾ ਕਰਦੇ ਉੱਥੇ ਉਹ ਲੱਗਾ ਨਾ ਧੂਣਾ ਲੱਗਾ ਨਾ ਉੱਥੇ, ਸੇਵਾ ਕਰਦੇ ਨਾ, ਹੈਂ। ਇਹ ਜੋਤ ਵਾਲਾ ਜਿਹੜੀ ਜਗ੍ਹਾ ਅੱਡਾ, ਇਹ ਧੂਣਾ ਸਾਈਡ ਤੇ ਆ, ਹੈਂ।
ਹਾਂਜੀ।
ਉਹਨੂੰ ਸ਼ਾਇਦ ਜਾਲੀ ਲੱਗੀ ਹੋਈ ਆ, ਸ਼ਾਇਦ ਤੁਸੀਂ ਗਏ, ਜਾਲੀ ਲੱਗੀ ਉਹਨੂੰ, ਜਾਲੀ ਲੱਗੀ ਹੋਈ ਆ, ਹੈਂ।
ਹਾਂਜੀ।
ਇਸ ਸਾਈਡ ਜਗ੍ਹਾ ਬਣੀ ਹੋਈ ਆ, ਉਹਨੂੰ ਚਿੱਟੇ ਰੰਗ ਦੀ ਕਲੀ ਫਿਰੀ ਹੋਈ ਆ, ਕਲੀ ਫਿਰੀ ਹੋਈ ਆ, ਨਾਲ ਜਾਲੀ ਲੱਗੀ ਹੋਈ ਆ, ਹੈਂ। ਆ ਸਾਈਡ ਤੇ ਦੋ ਤਿੰਨ ਬੂਟੇ ਆ ਫੁੱਲਾਂ ਦੇ, ਕਹਿ ਨਿਸ਼ਾਨੀਆਂ ਪੱਕੀਆਂ ਕਹਿ।
ਹਾਂਜੀ।
ਹਾਂ
ਆਓ ਜੀ।
ਕੰਜਰਾ ਮੇਰਾ ਲੱਗਾ ਹੈ ਜ਼ੋਰ। ਹੁਣ ਬਹਿ ਜਾ, ਬਸ ਫਿੱਟੇ ਲਾਹਨਤ ਤੇਰੇ ਤੇ,
ਜਾਂ ਤੇਰੇ ਚ ਜ਼ੋਰ ਹੀ ਹੈ ਨਹੀਂ।
ਬਹਿ ਜਾ, ਫਿੱਟੇ ਲਾਹਨਤ ਤੇਰੇ ਤੇ। ਬਸ ਤੇਰੀ ਸਲਾਮੀ, ਬਹਿ ਜਾ ਬਸ, ਬਹੁਤ ਤੂੰ ਰੰਗ ਲਾ ਦੇਂਗੇ, ਬਹਿ ਜਾ। ਇਹ ਜਗ੍ਹਾ ਬਾਬਾ ਮਲੇਰਕੋਟਲੇ ਖੜਾਇਆ ਹੁੰਦਾ, ਮੈਂ ਲੰਬ ਕਢਾ ਦੇਣੀ। ਬੜੇ ਲਾਹਨਤ ਤੇਰੇ ਤੇ, ਬਹਿ।
ਫੇਰ ਹੀ ਫੇਰ ਹੀ ਪੈਸੇ ਬਣ ਗਏ।
ਸੌ ਪੰਜ ਸੌ ਰੁਪਏ ਲੈਣਾ ਤਾਂ ਆਪਾਂ ਸੌ ਪੰਜ ਸੌ ਰੁਪਏ ਲੈਣਾ ਜੇ ਰੋਡ ਲਵਾਇਆ ਕਰਾਇਆ
ਹਾਂ, ਕੱਢ ਹੀ ਦੇ ਲੱਗਦੇ ਹੱਥੋਂ ਨੂੰ।
ਤੂੰ ਵਿੱਚ ਹੈਗੇ ਕੱਢਣੇ ਹੈ। ਇਹ ਮਾਤਾ ਨਿਸ਼ਾਨੀ ਆ, ਐ ਨਿਸ਼ਾਨੀ ਆ ਹੈ, ਪੱਕੀ ਗੱਲ ਆ ਹੈ।
ਹਾਂਜੀ। ਹਾਂਜੀ ਹਾਂਜੀ।
ਪਿੱਛੇ ਬਾਬਾ ਜਿਵੇਂ ਕਹਿੰਦੇ ਬਾਬੇ ਨਾਨਕ ਨੂੰ ਵੀ ਮੰਨਦੇ ਹੋ, ਸਾਰਿਆਂ ਦੀ ਮਾਨਤਾ ਇਕੱਠੀ ਕਰਦੇ ਹੋ, ਮੰਨਦੇ ਬਾਬੇ ਨਾਨਕ ਨੂੰ? ਸਾਹਮਣੇ ਅੰਦਰ ਵੜਦੇ ਸਰੂਪ ਪਿਆ ਬਾਬੇ ਨਾਨਕ ਦਾ, ਬੋਲੋ ਹੈ।
ਹਾਂਜੀ ਹਾਂਜੀ। ਹੈ।
ਉੱਥੇ ਇੱਕ ਜਿਵੇਂ ਕਹਿੰਦੇ ਨੇ ਗੁਟਕਾ ਸਾਹਿਬ ਵੀ ਪਿਆ, ਉਹ ਸਾਰੀ ਸਰਕਾਰ ਦੀ ਸਾਰੀ ਮਾਨਤਾ ਸਾਰਿਆਂ ਹੀ ਕਰਦੇ ਹੋ
ਹੋਣਗੇ।
ਹੈਗੇ ਨਾ। ਇਹ ਨਿਸ਼ਾਨੀ ਸੀਗੀ, ਤੁਸੀਂ ਸੰਤਾਂ ਨੂੰ ਮੰਨ ਕੇ ਛੱਡਤਾ
ਹਾਂਜੀ। ਹਾਂਜੀ, ਜਾਂਦੇ ਨਹੀਂ।
ਹੈ, ਜਾਣੇ ਨਹੀਂ, ਨਹੀਂ ਜਾਂਦੇ ਨਾ ਹੈ।
ਜਾਂਦੇ।
ਫਿਰ ਘਰ ਚੋਂ ਕਹਿੰਦੇ ਨੇ ਜਿਵੇਂ ਕੱਚੀ ਕੱਚੀ ਹੌਕ ਆਉਣੀ, ਬੋਲੋ ਆਉਂਦੀ ਆ ਘਰ ਚੋਂ ਕੱਚੀ ਕੱਚੀ ਹੌਕ ਆਉਣੀ ਬੜੀ ਜਾਂਦੀ, ਇਹ ਚਿੱਤ ਕਾਹਲਾ ਪੈਣਾ ਹੈ।
ਹਾਂਜੀ। ਉਹਦਾ ਬਹੁਤ
ਤੇ ਮਾਤਾ ਗੁੱਸਾ ਆ ਤੈਨੂੰ ਆਉਂਦਾ, ਜੇ ਤੂੰ ਕਿਹਾ ਕਿ ਗੁੱਸਾ ਆਉਂਦਾ, ਮੈਂ ਤਾਂ ਕਹਿੰਦਾ ਮਾਤਾ ਨੂੰ ਗੁੱਸਾ ਬੜਾ ਆਉਂਦਾ, ਗੱਲ ਟਿਕਾਣੇ ਲਾਇਆ ਕੇ ਗੱਲ ਲੱਗਦੀ ਕਿਤੇ ਹੈਂ।
ਵਾਧੂ।
ਹਾਂ, ਇਹ ਵੀ ਗੱਲ ਹੈਗੀ ਆ। ਤੇ ਤੂੰ ਕਹਿੰਦਾ ਕੀ ਦਾਰੂ ਕੀ ਦਾਰੂ, ਅਗਲੀ ਗੱਲ ਦੂਸਰੀ ਮੈਂ ਹਟ ਦੱਸਣੀ ਹੈ, ਮੈਂ ਤਾਂ ਕਹਿਣੀ ਹੈ ਕਿਹੜੀ ਮਾਤਾ? ਮਾਤਾ ਜਿਹੜੇ ਚਿਰਾਗ ਸੀ ਬਾਬੇ ਦੇ, ਤੁਸੀਂ ਇਹ ਦੋ ਥਾਈਂ ਕੀਤੇ, ਤਿੰਨ ਥਾਈਂ ਕੀਤੇ ਸੀਗੇ, ਜਗ੍ਹਾ ਬਦਲੀ ਸੀ ਚਿਰਾਗਾਂ ਵਾਲੀ,
ਪਹਿਲਾਂ ਬੀੜ ਚ ਸੀ ਜੀ, ਇੱਥੋਂ ਫਿਰ ਘਰੇ ਲਿਆਂਦੇ।
ਫਿਰ
ਘਰੇ ਸੇਵਾ ਕਰਦੇ ਆ ਬਾਬੇ।
ਫਿਰ
ਸੇਵਾ ਕਰੀ ਜਾਂਦੇ ਆ, ਸੇਵਾ ਕਰੀ ਜਾਂਦੇ ਆ।
ਹੈਂ ਉਸ ਜਗ੍ਹਾ ਚੱਕੀ ਸੀਗੀ, ਕਿਸੇ ਨੂੰ ਸੱਦਿਆ ਸੀਗਾ?
ਨਹੀਂ ਜੀ, ਕਿਸੇ ਨੂੰ ਨਹੀਂ ਇਕੱਲੇ ਹੀ ਲੈ ਆਏ।
ਫਿਰ ਅਲਜਾ ਇੱਕ ਇੱਕ ਨੰਬਰ ਹੈਂ ਗੱਲ ਆ ਗਈ, ਠੀਕ ਆ। ਇੱਕ ਅਲਜਾ ਆਏ ਆ, ਠੀਕ ਆ।
ਹਾਂਜੀ।
ਫਿਰ ਸਰਕਾਰ ਜਾਣਦੀ ਆ ਬੰਦਾ ਵਿਖਾਈ ਦੇਣਾ ਹੈਂ, ਬੰਦਾ ਨੌਜਵਾਨ ਦਿਸਣਾ ਹੈਂ।
ਹਾਂਜੀ। ਹਾਂ ਦੀਦੀ।
ਇਹ ਬੰਦਾ ਮਰ ਗਿਆ ਨੌਜਵਾਨ ਹੈਂ, ਆਂਦਾ ਇਹਨਾਂ ਦਾ ਆਪਦਾ ਮੈਂ
ਹੈਗਾ।
ਫੜ ਇਹਨੂੰ ਫਿਰ ਚੱਲ।
ਇਹ ਤਾਂ ਕੀ ਦਾਰੂ ਕੀ ਦਾਰੂ ਜਿਹੜਾ ਪੀ ਕੇ ਮਰ ਗਿਆ ਦਾਰੂ। ਇਹ ਤਾਂ ਕੀ ਦਾਰੂ ਕੀ ਤਾਂ ਓਏ ਇਹ ਤਾਂ ਕੀ ਦਾਰੂ ਕੀ ਦਾਰੂ ਜਿਹੜਾ ਪੀ ਕੇ ਮਰ ਗਿਆ ਦਾਰੂ।
ਇਹ ਬੜਾ ਭੂਤਨਾ ਭੈੜਾ ਨੀ, ਬੱਚੇ ਦਾ ਛੱਡਦਾ ਖੈੜਾ ਨੀ। ਡਿੱਕੇ ਚੱਲ ਕੇ ਬਾਬੇ ਅਰਸ਼ ਦੇ, ਡਿੱਕੇ ਚੱਲ ਕੇ ਬਾਬੇ ਅਰਸ਼ ਦੇ, ਫਿਰ ਹੋ ਜੂ ਲਾਲਾ ਲਾਲਾ। ਚੱਲ ਦਿੱਤਾ ਆਲੂ ਬਾਗ ਤੇ ਕੁੱਟਿਆ ਘੱਟ ਖੜੀ ਸਿਆਮਾਲਾ, ਚੱਲ ਦਿੱਤਾ ਆਲੂ ਬਾਗ ਤੇ ਕੁੱਟਿਆ ਘੱਟ ਖੜੀ ਸਿਆਮਾਲਾ। ਓਏ ਉਹ ਕੋਠੇ ਉੱਤੇ ਬਾਬਾ ਜੀ ਕਮੜੀ ਬਣਾਈ ਐ, ਕੋਠੇ ਉੱਤੇ ਬਾਬਾ ਜੀ ਕਮੜੀ ਬਣਾਈ ਐ। ਪੰਜ ਕਾਵੜੀ ਦਿੱਤੀ ਨਾ ਕਦੇ ਲੱਸੀ ਪਾਈ ਐ, ਪੰਜ ਕਾਵੜੀ ਦਿੱਤੀ ਨਾ ਕਦੇ ਲੱਸੀ ਪਾਈ ਐ, ਉਹ ਪੰਜ ਕਾਵੜੀ ਦਿੱਤੀ ਨਾ ਕਦੇ ਲੱਸੀ ਪਾਈ ਐ।
ਘਰ 'ਚ ਕੋਈ ਰੱਖਦਾ ਵਾ? ਲੱਗਾ ਸੀਗਾ, ਲੱਭਿਆ ਸੀ ਕੋਈ ਰੱਖਦਾਗਾ?
ਕਿਵੇਂ ਜੀ? ਕਈ ਵਾਰੀ ਲੱਭੇ ਆ, ਕਈ ਵਾਰੀ ਲੱਭੇ ਆ।
ਹੈ? ਫਿਰ ਤਵੀਤ ਕੋਈ ਬਾਬਾ ਨੂੰ ਖਾਈ ਜਾਂਦਾ।
ਹਾਂਜੀ,
ਸਾਡੇ ਘਰ 'ਚ ਤਵੀਤ ਆਏ ਸੀਗੇ।
ਹਾਂਜੀ, ਆਉਂਦੇ ਰਹੇ ਕਈ।
ਹੈਂ? ਇੱਕ ਤਵੀਤ ਚੱਕਿਆ ਬੇਟੇ ਦੇ ਕੋਲੋਂ।
ਹਾਂਜੀ, ਹਾਂਜੀ।
ਬੋਲੋ, ਮੈਂ ਕੋਲੇ ਕਰੋ। ਇਹ ਤਵੀਤ ਕਿਸ ਚੱਕਿਆ ਸੀਗਾ?
ਘਰੋਂ ਇੱਥੇ ਆ ਜਾਂਦੀ ਸੀ ਘਰੇ।
ਹੈਂ? ਇੱਕ ਤਵੀਤ ਲੱਭਾ ਬੇਟੇ ਦੇ ਕੋਲੋਂ।
ਹਾਂ, ਹਾਂਜੀ, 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 ਲੱਭਿਆ ਸੀ।
ਲੱਭਾ? ਕਿਸ ਲੱਭਾ? ਬੇਟੇ ਦੇ ਕੋਲੋਂ ਲੱਭਾ ਸੀ ਨਾ?
ਹਾਂਜੀ, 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 ਹਾਂ, ਪੱਕੀ ਸੀ।
ਹੈਂ? ਪੱਕੀ ਗੱਲ ਨਾ ਜਮਾਂ? ਵੇਖ ਲਓ, ਮੈਂ ਝੂਠ ਨਾ ਮਾਰਾਂ ਕਿਤੇ, ਮੈਂ ਗੱਪੀ ਬਹੁਤ ਵੱਡਾ।
ਨਹੀਂ, ਝੂਠ ਤਾਂ ਝੂਠ ਤਾਂ ਮੈਂ ਮਾਰਦੀ ਨਹੀਂ ਬਾਬਾ ਜੀ।
ਹੈਂ? ਤਵੀਤ ਲੱਭਾ ਬੇਟੇ ਦੇ ਕੋਲੋਂ। ਕਿਸੇ ਵੇਲੇ ਬਾਬਾ ਕਹਿੰਦਾ ਪਸ਼ੂ ਬਹੁਤ ਸੀਗੇ।
ਹਾਂਜੀ, ਖਰਾਬ ਹੋ ਗਏ ਬਸ,
ਹੈਂ? ਇੱਕ, ਦੋ, ਤਿੰਨ, ਚਾਰ, ਪੰਜ,
ਖਰਾਬ ਹੋ ਗਏ ਸਾਰੇ।
ਪੰਜ ਪਸ਼ੂ ਪੰਜੇ ਖਰਾਬ ਹੋ ਗਏ।
ਕੁਛ ਵੀ ਨਹੀਂ ਰਿਹਾ ਪਸ਼ੂ, ਕੋਈ ਵੀ ਨਹੀਂ ਰਿਹਾ।
ਕਿੰਨੇ ਸੀਗੇ?
ਪਸ਼ੂ ਬਹੁਤ ਸੀਗੇ, ਬਹੁਤ ਸੀ ਪਸ਼ੂ ਸਾਡੇ,
ਪੰਜ ਸੀ ਨਾ। ਇਹ ਘਰ ਉਹ ਆ ਜੇ ਚਾਰ ਮੱਝਾਂ ਖੜੀਆਂ ਸੀਗੀਆਂ। ਕਿੰਨੇ ਮੱਝਾਂ ਖੜੀਆਂ ਸੀਗੀਆਂ?
ਬਹੁਤ ਸੀ ਪਸ਼ੂ, ਚਾਰ ਪੰਜ ਪਸ਼ੂ ਸੀ।
ਚਾਰ ਮੱਝਾਂ ਖੜੀਆਂ ਸੀ ਨਾ? ਕਹਿ ਹਾਂ, ਚਾਰ ਮੱਝਾਂ ਖੜੀਆਂ ਸੀ।
ਉਹ ਇੱਥੇ ਬਾਬਾ ਤੰਦ ਨੀ ਉਲਝਾ, ਇੱਥੇ ਬਾਬਾ ਤੰਦ ਨੀ ਉਲਝਾ, ਉਲਝੀ ਪਈ ਆ ਤਾਣੀ। ਉਹ ਲਾਟਾ ਜਗਣ ਮਸਾਣਾ ਚੋ ਖੇਡੇ ਚਾਰ ਕੂੜ ਦੀ ਰਾਣੀ, ਜਗਣ ਮਸਾਣਾ ਚੋ ਖੇਡੇ ਚਾਰ ਕੂੜ ਦੀ ਰਾਣੀ। ਲਾਟਾ ਜਗਣ ਮਸਾਣਾ ਚੋ ਉਹ ਖੇਡੇ ਚਾਰ ਕੂੜ ਦੀ ਰਾਣੀ। ਓਏ ਓ।
ਸਾਡੇ ਪਿੱਛੇ ਜਿਵੇਂ ਕਹਿ ਦੇਣਾ, ਮੈਂ ਤਾਂ ਕੋਈ ਬਿਮਾਰ ਰਹਿੰਦਾ ਸੀਗਾ।
ਹਾਂਜੀ,
ਬਿਮਾਰ ਜਿਵੇਂ ਕਹਿ ਦਿੰਦੇ ਆ, ਗੁੰਮ ਗੁੰਮ ਹੋ ਜਾਣਾ,
ਬਿਮਾਰ ਮੂਰ ਤਾਂ ਬਹੁਤ ਰਹਿੰਦੇ ਰਹੇ ਆ ਘਰ 'ਚ ਹੀ ਸਾਡੇ, ਹੋ ਜਾਂਦੇ ਸੀਗੇ।
ਗੁੰਮ। ਹਾਂ, ਹੈਂ?
ਹਾਂਜੀ,
ਇੱਕ, ਦੋ, ਦੋ ਜਣੇ ਹੁੰਦੇ ਆ ਗੁੰਮ।
ਗੁੰਮ ਹੋਏ ਕਿ ਉਹ ਤਾਂ ਵਿਚਾਰੇ ਮੁੱਕ ਹੀ ਗਏ ਸੀ।
ਗੁੰਮ ਹੋ ਗਈ ਸੀ ਪਹਿਲਾਂ ਇਹ, ਕੁੰਡ ਮੁੜ ਗਏ ਸੀਗੇ, ਅੱਖਾਂ ਤਾਂ ਚੜ ਗਈਆਂ ਸੀਗੀਆਂ, ਚਾਣ ਚੱਕ ਹੀ ਮੁੱਕ ਗਏ।
ਹਾਂਜੀ, ਸੱਚੀ ਗੱਲ ਹੈ, ਸੱਚੀ ਗੱਲ।
ਹੈਂ, ਬਾਹਰਲੇ ਬੰਨੇ ਪਏ ਸੀਗੇ, ਮੰਜੇ ਤੇ ਪਏ ਸੀਗੇ, ਕੋਈ ਰੁੱਖ ਆ, ਰੁੱਖ ਦੀ ਥਾਂ ਥੱਲੇ ਪਏ ਸੀਗੇ, ਉੱਥੇ ਪ੍ਰਾਣ ਛੱਡ ਗਏ।
ਹਾਂਜੀ ਹਾਂਜੀ।
ਬੋਲੋ ਬੋਲੋ, ਨਿਸ਼ਾਨੀਆਂ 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 ਕਹਿ।
ਘਰ ਵਾਲਾ ਸੀ, ਘਰ ਵਾਲਾ, ਘਰ ਵਾਲਾ ਸੀ।
ਉਹ ਕਾਲੀ ਕੀ ਕਹਿ ਗਈ, ਕੀ ਕਹਿ ਗਈ, ਮਸਾਣੀ ਕੱਢ ਕੇ ਕਾਲ ਜਾ ਲੈ ਗਈ। ਓ ਉਹ ਕਾਲੀ ਕੀ ਕਹਿ ਗਈ, ਕੀ ਕਹਿ ਗਈ, ਮਸਾਣੀ ਕੱਢ ਕੇ ਕਾਲ ਜਾ ਲੈ ਗਈ। ਉਹ ਇੱਥੇ ਬਾਬਾ ਤੰਦਰੀ ਉਲਝਾ, ਇੱਥੇ ਬਾਬਾ ਤੰਦਰੀ ਉਲਝਾ, ਉਲਝੀ ਪਈ ਆ ਕਾਲੀ ਲਾਡਾ ਜਗਣ ਮਸਾਣਾ ਚੋ। ਉਹ ਲਾਡਾ ਜਗਣ ਮਸਾਣਾ ਚੋ, ਖੇਡੇ ਚਾਰ ਕਰੋੜ ਦੀ ਰਾਣੀ।
ਜਦੋਂ ਇਹ ਢਿੱਲਾ ਹੁੰਦਾ ਨਾ, ਤੁਹਾਨੂੰ ਦੋ ਦਿਨ ਪਹਿਲਾਂ ਦੱਸ ਗਿਆ ਸੀ ਇਹ।
ਹਾਂਜੀ,
ਬੋਲੋ,
ਚੇਤਾ ਨਹੀਂ ਜੀ ਮੈਨੂੰ।
ਮੈਨੂੰ ਗੱਲ ਧਿਆਨ ਨਾਲ ਸੁਣੋ, ਮੇਰੀ ਗੱਲ ਜਿਹੜੀ ਹੈਗੀ ਆ, ਇਹ ਗੱਲਾਂ ਗੱਲਾਂ ਹੋਰ ਜਿਹੀਆਂ ਕਰਨ ਲੱਗ ਪਏ ਸੀਗੇ।
ਹਾਂਜੀ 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 ਹਾਂਜੀ। ਸੱਚੀ ਗੱਲ ਤਾਂ ਸੱਚੀ ਆ, ਸੱਚੀ ਆ ਗੱਲ ਤਾਂ। ਨਹੀਂ, ਮੇਰਾ ਦਿਮਾਗ ਫਿਰ ਚੱਕਿਆ ਗਿਆ ਨਾ, ਬੰਦੇ ਚਾਣ ਚੱਕ ਗਏ ਸਾਡੇ ਘਰੋਂ, ਚਾਰ ਬੰਦੇ ਗਏ ਸਾਡੇ ਘਰੋਂ।
ਗੈਜ ਲੈਣਾ ਮੈਂ ਫਿਰ ਐ ਨਹੀਂ, ਫਿਰ ਮਾਤਾ ਫਿਰ ਉਹੀ ਗੱਲ ਫਿਰ ਕੁਝ ਕਹਿੰਦੇ ਪਏ ਆ।
ਨਹੀਂ ਵੀ ਦਿਮਾਗ ਫਿਰ ਸਾਡਾ ਨਹੀਂ ਨਾ ਉਹ ਜਿਹਾ ਰਹਿ ਗਿਆ।
ਫਿਰ ਐ ਨਾ ਕਹੋ ਚਾਰ ਕੁ, ਫਿਰ ਮੈਂ ਗੱਲ ਫਿਰ ਮੈਂ ਨੰਬਰ ਬੰਨਾ ਸੀਗਾ, ਮੈਂ ਕਹਿਣਾ ਸੀ
ਗੱਲ ਤਾਂ ਸੱਚੀ ਆ, ਸੱਚੀ ਆ ਗੱਲ, ਝੂਠ ਨੀ ਗਾ। ਸਾਰਾ ਪਿੰਡ ਬੈਠਾ, ਸੱਚੀਆਂ ਗੱਲਾਂ ਸਾਡੀਆਂ ਇਹ, ਝੂਠ ਕੋਈ ਨੀ ਗਾ।
ਨਹੀਂ। ਮਾਸਾ ਗੱਲ ਕੀ ਹੈ, ਲੋਕਾਂ ਦੇ ਮਨ 'ਚ ਇਹ ਨਾ ਕਦੇ ਮਾਤਾ ਨੂੰ ਕੀ ਕਿੱਦੜ ਸਿੰਘ ਦੇਤੀ ਆ, ਮਾਤਾ ਹਾਂ ਬੋਲੀ ਜਾਂਦੀ ਆ।
ਨਹੀਂ ਨਹੀਂ, ਝੂਠ ਨਾ ਮੈਂ ਮਾਰਦੀ ਨਹੀਂ ਝੂਠ, ਨਹੀਂ ਨਹੀਂ, ਝੂਠ ਮੈਂ ਮਾਰਦੀ ਨੀ ਗੀ।
ਭੈਣੇ ਚੁੱਪ ਨਹੀਂ ਕਰਨਾ, ਭੈਣੇ ਚੁੱਪ ਨਹੀਂ ਕਰਨਾ, ਮੈਂ ਬਹਿ ਜਾ ਭੈਣੇ, ਬਹਿ ਜਾ ਮੈਂ। ਜੇ ਭਈ ਤੁਹਾਨੂੰ ਵਧੀਆ ਨਹੀਂ ਲੱਗਦਾ ਮੈਂ ਬਹਿ ਜਾਣਾ। ਜੇ ਰੰਗ ਵੇਖਣਾ ਤਾੜੀ ਮਾਰ ਦੇ ਕਰੀ, ਜੇ ਰੰਗ ਵੇਖਣਾ ਤਾੜੀ ਮਾਰ ਦੋ, ਤਾੜੀ ਵਾਹ ਮਾ ਥੋੜੀ ਤਾੜੀ ਨਾ ਮਾਰੋ, ਤਾੜੀ ਵਾਹ ਜੀ, ਤਾੜੀ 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 ਕਹਿ ਹਾਂ।
ਤਾੜੀ ਤੇ ਤਾੜੀ, ਤਾੜੀ ਤੇ ਤਾੜੀ, ਤਾੜੀ ਤੇ ਤਾੜੀ ਵੱਜੀ ਤੁਰਿਆ ਪੀਰ ਕੋਟਲੇ ਵਾਲਾ। ਤਾੜੀ ਤੇ ਤਾੜੀ ਵੱਜੀ ਪੀਰ ਕੋਟਲੇ ਵਾਲਾ। ਤਾੜੀ ਤੇ ਤਾੜੀ ਵੱਜੀ ਤੁਰਿਆ ਪੀਰ ਕੋਟਲੇ ਵਾਲਾ। ਤਾੜੀ ਤੇ ਤਾੜੀ, ਤਾੜੀ ਤੇ ਤਾੜੀ, ਤਾੜੀ ਤੇ ਤਾੜੀ, ਤਾੜੀ ਤੇ ਤਾੜੀ ਤੇ ਤਾੜੀ, ਤਾੜੀ ਤੇ ਤਾੜੀ ਤੇ ਤਾੜੀ, ਤਾੜੀ ਤੇ ਤਾੜੀ ਤੇ ਤਾੜੀ।
ਲੈ ਮਾਤਾ, ਜਦੋਂ ਇਹ ਮੁੱਕਦਾ ਹੈ, ਇਹ ਗੱਲਾਂ ਹੋਰ ਜੀ ਕਰਨ ਲੱਗ ਪਏ ਸੀ ਦੋ ਦਿਨ ਪਹਿਲਾਂ, ਤੁਹਾਨੂੰ ਕਹਿ ਗਿਆ ਸੀਗਾ ਮੈਂ ਦੋ ਤਿੰਨ ਦਿਨ ਹੈਗਾ।
ਹਾਂਜੀ ਹਾਂਜੀ
ਹੈਂ, ਇਹ ਗੱਲ ਤੇਰੇ ਨਾਲ ਹੀ ਹੋਈ ਸੀਗੀ, ਹੋਈ ਕਿ ਨਹੀਂ ਹੋਈ ਸੀਗੀ?
ਹਾਂਜੀ, ਸੱਚੀ ਹੈ।
ਹੈਂ, ਤੁਸੀਂ ਅੰਦਰ ਬੈਠੇ ਸੀਗੇ, ਹੈਂ, ਤੇ ਚਾਹ ਪੀਂਦੇ ਪਏ ਸੀਗੇ।
ਹਾਂਜੀ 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 ਹਾਂਜੀ।
ਨਿਸ਼ਾਨੀ ਹੈ ਮੇਰੀ ਇਹ, ਪਤਾ ਲੱਗ ਗਿਆ ਨਾ?
ਚੇਤਾ ਮੈਨੂੰ।
ਹੈਂ, ਚੇਤਾ ਨਾ?
ਹਾਂਜੀ, ਸੱਚੀਆਂ ਗੱਲਾਂ, ਆਪਾਂ ਝੂਠ ਮਾਰਦੇ ਨਹੀਂ।
ਇਹ ਗੱਲ ਤੈਨੂੰ ਉਦੋਂ ਗੱਲ ਉਹਨੇ ਕਹੀ ਸੀ ਮੈਂ ਮੁੱਕ ਜਾਣਾ ਬਸ ਵੀ ਦੇ ਡੰਗੀ ਕੱਢੂੰਗਾ ਮੈਂ, ਸਮਝਦੇ ਗੱਲ?
ਹਾਂਜੀ, ਫਿਰ ਸਾਨੂੰ ਤਾਂ ਐ ਨਹੀਂ ਨਾ ਭੁਲੇਖੇ 'ਚ ਹੀ ਰਹਿ ਗਏ। ਸੱਚੀ ਗੱਲ ਤਾਂ।
ਇੱਕ ਮਾਤਾ ਤੇਰੇ ਘਰ ਦੇ ਵਿੱਚ ਬਾਬਾ ਘੋਰੀ
ਹਾਂਜੀ
ਤੇ ਮਾਤਾ ਮਸਾਣੀ, ਜਿਹੜੀ ਤੂੰ ਗੱਲ ਕਹਿਣੀ ਸੀ ਮੈਂ ਕਹਿ ਤੀ ਬਸ, ਹੁਣ ਨਹੀਂ ਕਹਿਣਾ। ਮਾਤਾ ਮਸਾਣੀ ਲੱਗੀ ਹੋਈ ਆ, ਠੀਕ ਆ।
ਲਾਤੀ ਹੋਣੀ ਆ ਜੀ ਕਿਸੇ ਨੇ,
ਤੈਨੂੰ ਦੱਸੂ ਕਿੱਥੋਂ ਲੱਗੀ ਵੀ ਦੱਸੂਗਾ ਮੈਂ, ਦੱਸੂਗਾ ਪਰ ਦੱਸੂ ਪੜਦੇ ਨਾ ਸਾਰਾ ਪਿੰਡ ਬੈਠਾ, ਸਵੇਰ ਨੂੰ ਕਿਤੇ ਮੈਂ ਮੇਰੇ ਦਿਵਾਲੇ ਹੋਣ ਕਿਤੇ ਮੈਂ ਜੁੱਤੀਆਂ ਲੈ ਕੇ,
ਕੀ ਪਤਾ ਮੈਨੂੰ, ਭਲਾ ਕਰੇ। ਕੋਈ ਨਹੀਂ ਜੀ, ਨਹੀਂ ਨਹੀਂ, ਸੱਚੀਆਂ ਹੀ ਸਾਡੇ ਘਰ ਦੀਆਂ ਗੱਲਾਂ ਦਾ ਸਾਰਿਆਂ ਨੂੰ ਪਤਾ।
ਠੀਕ ਆ।
ਹਾਂਜੀ, ਇਹਨੂੰ ਪਤਾ ਗੋਰੀ ਨੂੰ ਸਾਰਾ।
ਮਾਤਾ ਕਿਸੇ ਵੇਲੇ ਵਿਆਜੀ ਪੈਸੇ ਦਿੰਦੇ ਸੀਗੇ, ਕੋਈ ਸਮਾਂ ਸੀਗਾ, ਕੋਈ ਪੈਸਾ ਮੁੱਕਦਾ ਨਹੀਂ ਸੀਗਾ।
ਸੱਚੀ ਕਮਾਈ ਤਾਂ ਅਸੀਂ ਇੰਨੀ ਕੀਤੀ ਬਹੁਤ ਜ਼ਿਆਦਾ।
ਇਹ ਗੱਲ ਝੂਠੀ ਸੱਚੀ ਆ? ਹੈਂ, ਜਿਹਨੂੰ ਦਿੱਤੇ ਕਦੇ ਮੰਗੇ ਨਹੀਂ। ਹੈਂ,
ਹਾਂਜੀ, ਐਵੇਂ ਗੱਲ ਸੱਚੀ ਹੈ।
ਸਾਡੇ ਸਾਡੇ ਆਪਦੇ ਹੀ
ਹਾਂਜੀ ਹਾਂਜੀ,
ਬੜੇ ਕਾਰ ਬੜੇ ਡੁੱਬ ਕੇ ਲਾ ਲਓ ਭਾਵੇਂ।
ਬਸ ਅੱਜ ਸਭ ਪਿੱਛੇ ਹਟੇ ਵੇ ਆ। ਸੱਚੀਆਂ ਹੀ ਆ ਗੱਲਾਂ, ਮੈਂ ਤੈਨੂੰ ਝੂਠ ਨਹੀਂ ਕਹਿੰਦੀ ਗੀ।
ਇੱਕ ਦੋ ਤਿੰਨ, ਤਿੰਨ ਜਾਣੇ ਤੇਰੇ ਤੋਂ ਪਛਾਣ ਗਏ,
ਹਟ ਗਏ।
ਹਟ ਗਏ।
ਹਾਂਜੀ
ਦੋ ਆ ਦੂਰ ਤੋਂ,
ਹਾਂਜੀ
ਹੈਂ, ਦੋ ਆ ਦੂਰ ਤੋਂ, ਇੱਕ ਆ ਲਾਗਿਓਂ।
ਹਾਂਜੀ, ਲਾਗੇ ਵਾਲੇ ਵੀ ਸਭ ਹਟ ਗਏ।
ਗੱਲ ਸੁਣੋ, ਉਹੀ ਗੱਲ ਕਿਉਂ ਜਿਹੜੀ ਗੱਲ ਹੋਈ।
ਹਾਂਜੀ,
ਉਹ ਬੰਦੇ ਪਛਾਣ ਗਏ, ਫਟੇ ਕਾਹਤੋਂ?
ਹਟ ਗਏ।
ਪੈਸੇ ਤੋਂ ਹਟ ਗਏ।
ਹਾਂਜੀ
ਤੈਨੂੰ ਜਦੋਂ ਵਿਪਤਾ ਪਈ ਤੂੰ ਕਿਹਾ ਸੀਗਾ, ਪਰ ਖੜੇ ਨਹੀਂ।
ਹਾਂਜੀ, ਨਹੀਂ ਕਰ ਨਹੀਂ,
ਹੈਂ, ਤੇ ਕਿਤੇ ਕਿੱਡੀ ਗੱਲ, ਕਿਤੇ ਵੀਹ ਤੀਹ ਹਜ਼ਾਰ ਦੀ ਹੈਗੀ ਆ। ਕਿੰਨੇ ਦੀ ਗੱਲ ਆ?
ਬਸ ਹੁਣ ਤਾਂ ਕਿੰਨੇ ਦੀ ਹੋ ਗਈ।
ਗੱਲ ਹੈ ਨਾ ਕਿ ਹੈ?
ਹਾਂ, ਸੱਚੀ ਆ।
ਇਹੀ ਆਸ ਸੀਗੀ, ਇੰਨੀ ਗੱਲ ਹੀ ਕਹੀ ਸੀਗੀ, ਪਰ ਐ ਕਰਕੇ ਝੱਗਾ ਝਾੜ ਗਏ, ਕੁਛ ਨਹੀਂ ਸਾਡੇ ਕੋਲੇ।
ਹਾਂਜੀ ਹਾਂਜੀ, ਬਸ ਬਸ, ਸੱਚੀ ਹੈ।
ਇਹੀ ਗੱਲ ਕਹੀ ਗਈ ਹੈਂ, ਪਰ ਤੂੰ ਅੜੀ ਦੀ ਪੱਕੀ ਆ, ਤੂੰ ਵੜੀ ਨਹੀਂ ਜਾ ਕੇ।
ਹਾਂਜੀ, ਨਾ
ਕਹਿ ਹਾਂ ਵੜੀ ਨਹੀਂ ਜਾ ਕੇ ਉੱਥੇ।
ਉਹ ਜਿਹੜੇ ਕਹਿੰਦੇ ਸੀ, ਉਹ ਜਿਹੜੇ ਕਹਿੰਦੇ ਸੀ, ਉਹ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਉਹ ਛੱਡ ਕੇ ਮੈਦਾਨ ਭੱਜ ਗਏ। ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਉਹ ਛੱਡ ਕੇ, ਉਹ ਛੱਡ ਕੇ, ਉਹ ਛੱਡ ਕੇ ਮੈਦਾਨ ਭੱਜ ਗਏ।
ਮਾਤਾ ਦੀ ਡਰਾਈਵਰੀ ਕੌਣ ਕਰਦਾ ਸੀਗਾ?
ਸਾਡੇ
ਹਾਂ, ਟਰੈਕਟਰ ਕੌਣ ਚਲਾਉਂਦਾ ਸੀਗਾ?
ਡਰਾਈਵਰੀ ਤਾਂ ਕੋਈ ਨਹੀਂ ਸੀ, ਮੋਟਰਸਾਈਕਲ ਤਾਂ ਚਲਾਉਂਦੇ ਆ।
ਟਰੈਕਟਰ ਕੌਣ ਤੁਹਾਡੇ ਪਿੱਛੇ ਚਲਾਉਂਦਾ ਸੀਗਾ?
ਭਰਾ ਚਲਾਉਂਦਾ ਮੇਰਾ, ਭਰਾ ਚਲਾਉਂਦਾ ਮੇਰਾ।
ਹੈਂ, ਪਰ ਅੱਜ ਚਲਾਉਂਦਾ। ਇਹ ਸਰਕਾਰ ਖਵਾਉਂਦੀ ਹੈ। ਟਰੈਕਟਰ ਕਿੱਥੇ ਚਾਣਚੱਕ ਪਲਟ ਗਿਆ ਸੀਗਾ?
ਉਹ ਤਾਂ ਸਾਡਾ ਟਰੈਕਟਰ ਸੀਗਾ, ਰਿਸ਼ਤੇਦਾਰੀ 'ਚ ਹੋ ਗਿਆ ਸੀਗਾ, ਸਾਡਾ ਸੀਗਾ।
ਹੈਂ, ਤੁਹਾਡਾ ਸੀਗਾ, ਇਹ ਚਾਣਚੱਕ ਪਲਟ ਗਿਆ ਸੀਗਾ।
ਹਾਂਜੀ, ਹਾਂ, ਉਹ ਗਾਂਹ ਕੋਈ ਲੈ ਗਿਆ ਸੀ ਉਹਨਾਂ ਨੇ।
ਤੁਸੀਂ ਗੱਲ ਹੈਗੀ ਜਾਂ ਹਾਂ ਜਾਂ ਨਾ ਕਰੋ।
ਹੈਗੀ ਆ, ਹੈਗੀ ਆ, ਸੱਚੀ ਗੱਲ ਇਹ।
ਟਰੈਕਟਰ ਪਲਟ ਗਿਆ ਸੀ ਨਾ,
ਹਾਂਜੀ ਹਾਂਜੀ, ਉਹਨਾਂ ਨੇ ਭੰਨ ਨਹੀਂ ਦਿੱਤਾ ਸੀ ਜਮਾਂ ਹੀ।
ਫਿਰ ਤੁਸੀਂ ਐਂ ਨਾ ਫਿਰ ਗੱਲ ਕਹੋ ਫਿਰ ਨਿੱਕੇ ਸਮਝਾ ਵੀਰ, ਉਹ ਵੱਡੇ ਵੀਰ ਸਮਝਾ ਸਾਰੇ।
ਹਾਂਜੀ, ਸੜ ਗਏ, ਸਮਝ ਗਈ,
ਹਾਂ ਨੂੰ ਹਾਂ ਤੇ ਨਾ ਨੂੰ ਨਾ ਭਾਈ।
ਟਰੈਕਟਰ ਪਲਟਿਆ ਪਲਟਿਆ ਸੀਗਾ।
ਸੱਚੀ ਆ ਗੱਲ। ਹਾਂਜੀ, ਸੱਚੀ ਆ।
ਹੈਂ, ਉਹ ਬੰਦਿਆਂ ਨੇ ਕਹਿੰਦੇ ਸਾਡੇ ਕੋਲ ਕੁਛ ਨਹੀਂ ਗਾ ਝਾੜਦੇ।
ਹਾਂਜੀ ਹਾਂਜੀ, ਉਹਨਾਂ ਨੇ ਨੱਪ ਲਿਆ।
ਹੈਂ, ਤੇ ਉਹਦਾ ਨੁਕਸਾਨ ਹੋਇਆ, ਤੁਸੀਂ ਆਪ ਭਰਿਆ।
ਹਾਂ, ਕੁਛ ਨਹੀਂ ਦਿੱਤਾ।
ਬੋਲੋ, ਕਹਿ ਹਾਂ ਹੀ ਗੱਲ ਹੈਗੀ ਆ।
ਹਾਂਜੀ, ਠੀਕ ਠੀਕ।
ਆਓ ਜੀ।
ਫਾਲੋ।
ਉਹ ਗੱਦੀਆਂ ਤੋਂ ਹੀ ਬਾਬਾ ਤੇਰੀਆਂ, ਪਰ ਮਨ ਤਾਂ ਚ ਪੈ ਗਿਆ ਫਰਕ ਵੇ। ਗੱਦੀਆਂ ਤਾਂ ਉਹੀ ਬਾਬਾ ਤੇਰੀਆਂ, ਪਰ ਮਨ ਤਾਂ ਚ ਪੈ ਗਿਆ ਫਰਕ ਵੇ। ਓਏ ਹਾਜ਼ਰੂ ਰੁੱਸਿਆ ਰੁੱਸਿਆ ਰਹਿਣਾ ਹਰ ਦਮ, ਚੰਨ ਵਰਗਾ ਤੇਰਾ ਮੂੰਹ ਵੇ। ਗੱਲ ਗੱਲ ਉੱਤੇ ਵੱਡੋ ਖਾਉ ਕਰਦਾ ਰਹਿਣਾ ਤੂੰ ਵੇ।
ਲੈ ਮਾਤਾ, ਆ ਅਲਜਾ ਤੇ ਆ ਗੱਲਬਾਤ ਹੈਗੀ ਹੈ।
ਭਲਾ ਸਾਨੂੰ ਤਾਂ ਚਾਹੀਦਾ ਆਪਦੇ ਘਰ ਦਾ ਭਲਾ ਭਲਾ ਕਰਦੇ ਤੇ ਕਰਦੇ ਸਾਨੂੰ।
ਠੀਕ ਆ। ਇੱਕ ਤਾਂ ਮੈਂ ਸੰਤਾਂ ਨੂੰ ਮੰਨ ਲਓ ਤੇ ਗੱਦੀ ਘਰ ਚ ਮੰਨਣੀ ਪੈਣੀ ਆ।
ਮੰਨਦੇ ਅਸੀਂ,
ਹੈਂ,
ਮੰਨਦੇ ਆ ਗੱਦੀ ਵਾਲੇ।
ਕਿੱਥੇ ਚੱਲਦਾ ਲਹਿਰ? ਲੜ ਚੱਲਦੀ ਹੈ
ਘਰੇ ਸੇਵਾ ਕਰਦੇ ਆ,
ਲਹਿਰ, ਲੜ ਚੱਲਦੀ ਲਹਿਰ,
ਕਿਸੇ ਤੇ ਨਹੀਂ ਚੱਲਦੀ।
ਤੇ ਫਿਰ ਕਦੀ ਕਿਵੇਂ ਚੱਲ ਪਈ?
ਸੇਵਾ ਕਰਦੇ ਆ, ਹੁਣ ਗੱਦੀ ਦਾ ਅਸੀਂ ਨਹੀਂ ਕਰਦਾ ਕੋਈ ਵੀ, ਕੋਈ ਨਹੀਂ ਕਰਦਾ ਗੱਦੀ ਦਾ।
ਹੈਂ, ਬਸ ਫਿਰ ਤੇ ਸੇਵਾ ਕਰਨੀ ਪੈਣੀ ਹੈ। ਸੇਵਾ ਕਰੋ, ਇਹ ਨਹੀਂ ਗੱਲ ਫੇਰ ਹੀ ਗੱਲਾਂ ਮਾਰਨਾ, ਇਹ ਨਹੀਂ ਗੱਲ ਸੇਵਾ ਕਰਨਾ ਵਰਤੂਗਾ।
ਸੇਵਾ ਕਰਦੇ ਆ।
ਕਿਸੇ ਨੂੰ ਕੋਈ ਗੁਰੂ ਬਣਾਉਣਾ ਪੈਂਦਾ, ਕੋਈ ਕਰਨਾ ਪੈਂਦਾ, ਕੋਈ ਫੇਰ ਹੀ ਕੋਈ ਦੱਸਦਾ ਗੱਲਬਾਤ।
ਹਾਂਜੀ ਹਾਂਜੀ।
ਤੇਰਾ ਮਾਤਾ ਹੋ ਜੇ ਫਾਇਦਾ ਦੀਵਾਨ ਕਰ ਦੇਂਗੇ,
ਫੇਰ ਤਾਂ ਪੁੱਛ ਲਾਂਗੇ ਮੁੰਡੇ ਨੂੰ, ਕਰ ਦਿਆਂਗੇ ਹਨਾ। ਇਸ ਤਾਂ ਘਰ ਦਾ, ਹਾਂ, ਘਰ ਦਾ ਭਲਾ ਹੀ ਹੋ ਜੇ ਸਾਡੇ
ਪੱਕੀ ਗੱਲ ਆ। ਲੈ ਮਾਤਾ, ਇਹ ਦੀ ਗਰੰਟੀ ਆ ਤੇਰੇ ਘਰ ਤੇ ਮੈਂ ਕਿਹੜਾ ਚਿੜੀ ਚੂਹ ਨਹੀਂ ਕਰਦੀ, ਜੇ ਕਰੂਗੀ ਇਹਨੂੰ ਕੁਛ ਕਰੂਗੀ।
ਕੋਈ ਬਰਕਤ ਨਹੀਂ ਰਹੇਗੀ ਕਾਸੇ 'ਚ ਸਾਡੇ।
ਬਸ ਮਾਤਾ ਤੇਰੇ ਘਰ ਦੇ ਗੱਦੀ ਵੱਲ ਜਾ, ਸੰਤਾਲ ਜਾਏਗਾ, ਹੋਰ ਗੱਲਬਾਤ ਕੁਛ ਨਹੀਂ।
ਠੀਕ,
ਠੀਕ ਆ, ਆਹ ਗੱਲ ਆ ਬਾਤ ਹੈਗੀ ਆ। ਹੋਰ ਬੋਲੋ।
ਹੋਰ ਠੀਕ ਹੈ ਜੀ,
ਠੀਕ ਆ। ਲੈ ਮਾਤਾ, ਜਿੰਨੀ ਸ਼ਰਤ ਹੈਗੀ ਸਾਰੀ ਨੂੰ ਸਲਾਮ ਕਰ, ਟੇਕ ਕੇ ਮੱਥਾ ਬਹਿ ਜਾ। ਆਹ ਗੱਲ ਬਾਕੀ ਗੱਲ ਕਰਦੇ ਮੇਰੇ ਬਹਿ ਕੇ
ਠੀਕ ਹੈ ਜੀ।
ਸਲਾਮੀ ਕਰਨੀ, ਕੁਛ ਨਹੀਂ ਕਰਨਾ।
ਆਓ ਜੀ।
ਨੀ ਕੀ ਜੂਣ ਹੈ ਬੱਕਰਾਂ ਦੀ, ਹੋ ਕੀ ਜੂਣ ਹੈ ਬੱਕਰਾਂ ਦੀ।